ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸੂਟ। ਆਹ ਤਾਂ ਆ ਗਿਆ ਜੀ ਮਸਲੀਨ ਦੀ ਚੁੰਨੀ ਵਾਲਾ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ, ਲਾਈਟ ਜਿਹਾ ਤੇ ਬਹੁਤ ਸੋਹਣਾ ਹੀ ਡਿਜ਼ਾਈਨ ਹੈ। ਆ ਗਿਆ ਜੀ ਦੁਪੱਟਾ ਇਹਦੇ ਨਾਲ, ਦੇਖੋ ਕਿੱਡਾ ਸੋਹਣਾ ਦੁਪੱਟੇ ਦਾ ਡਿਜ਼ਾਈਨ ਹੈ। ਪੂਰਾ ਡਬਲ ਦੁਪੱਟਾ ਬਈ ਮਸਲੀਨ ਦਾ, ਸਵਾ ਦੋ ਮੀਟਰ ਦਾ। ਬਹੁਤ ਸੋਹਣਾ ਕਲਰ, ਬਹੁਤ ਵਧੀਆ ਸੌਫਟ ਕੱਪੜਾ ਹੈ ਬਈ। ਬਹੁਤ ਸੂਟ ਵਿਕ ਚੁੱਕੇ ਇਹਦੇ ਨਾਲ ਦੇ ਮੇਰੇ। ਇਹ ਹੁਣ ਮੈਂ ਪਰਸੋਂ ਮੰਗਾਏ ਸੀਗੇ ਲਾਈਟ ਜਿਹੇ ਕਲਰ, ਤੇ ਇਹਦੇ ਵਿੱਚੋਂ ਇੱਕੋ ਹੀ ਰਹਿ ਗਿਆ ਇਹ, ਦੂਜੇ ਆਪਣੇ ਵਿਕ ਗਏ, ਇਹ ਇੱਕੋ ਹੀ ਰਹਿ ਗਿਆ। ਊਂ ਤਾਂ ਲਾਈਟ ਕਲਰ ਹੋਰ ਵੀ ਪਏ ਆ, ਪਰ ਇਹਨਾਂ 'ਚ ਇੱਕ ਰਹਿ ਗਿਆ। ਤੇ ਜੇ ਮੇਰੀ ਕਿਸੇ ਭੈਣ ਨੂੰ ਚਾਹੀਦਾ ਹੋਵੇ ਤਾਂ ਜ਼ਰੂਰ ਤੁਸੀਂ ਲੈ ਸਕਦੇ ਹੋ ਜੀ। ਤੇ ਰੇਟ ਹੈ ਜੀ ਇਹਦਾ ਸਾਢੇ ਗਿਆਰਾਂ ਸੌ। ਰੇਟ ਰਹੂਗਾ ਜੀ ਸਾਢੇ ਗਿਆਰਾਂ ਸੌ। ਆ ਆ ਗਿਆ ਜੀ ਬਰੋਸ਼ੇ ਦੀ। ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ, ਜਮਾਂ ਕਾਟਨ ਵਰਗਾ ਡਿਜ਼ਾਈਨ ਹੈ ਬਈ। ਇਹ ਆ ਗਏ ਬਰੋਸ਼ੇ ਦੇ, ਬਹੁਤ ਸੋਹਣਾ ਕਲਰ ਡਿਜ਼ਾਈਨ। ਇਹਦਾ ਰੇਟ ਰਹੂਗਾ ਜੀ ਤਿੰਨ ਸੌ। ਕੱਪੜਾ ਤਾਂ ਵਾਧੂ ਆ ਚੁੱਕਿਆ ਬਈ, ਵਾਧੂ ਕੱਪੜਾ ਪਿਆ, ਕਿੰਨੇ ਕੁ ਦੀ ਵੀਡੀਓ ਪਾਵੇ ਅਗਲਾ, ਕਿੰਨੀ ਕੁ ਛੱਡੇ, ਕੱਪੜਾ ਬਹੁਤ ਸੋਹਣਾ ਆ ਚੁੱਕਿਆ। ਇਹ ਵੀ ਬਰੋਸ਼ ਹੈ ਬਈ, ਪ੍ਰਾਈਜ਼ ਜੀ ਇਹਦਾ ਤਿੰਨ ਸੌ। ਬਰੋਸ਼ੇ ਦੇ ਵਿੱਚ ਬਹੁਤ ਕਲਰ ਡਿਜ਼ਾਈਨ ਆ ਚੁੱਕੇ, ਪਿਛਲੇ ਆਪਣੇ ਵਿਕ ਗਏ ਸਾਰੇ।
ਪੂਰਾ ਕਾਟਨ ਵਰਗਾ ਕੱਪੜਾ ਹੈ ਬਈ, ਜਮਾਂ ਸਿਰਾ ਹੀ ਹੈ ਕੱਪੜਾ। ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਆਏ ਪਏ ਆ। ਆ ਗਿਆ ਜੀ ਆਪਣੇ ਕੋਲ ਬਾਈ ਨੰਬਰ ਪਾਊਡਰ। ਇਹ ਮੰਗਾਏ ਸੀ ਆਪਾਂ ਬਾਰਾਂ ਪੀਸ, ਬਾਰਾਂ ਚੋਂ ਪੰਜ ਰਹਿ ਗਏ, ਕਿਉਂਕਿ ਹੁਣ ਡਿਮਾਂਡ ਬਹੁਤ ਹੈ ਨਾ ਪਾਊਡਰ ਦੀ, ਬਹੁਤ ਵਿਕਦਾ ਬਈ ਪਾਊਡਰ ਹੁਣ। ਬਾਰਾਂ ਪੀਸ ਮੰਗਾਏ ਸੀ, ਬਾਰਾਂ ਚੋਂ ਆਪਣੇ ਕੋਲ ਰਹਿ ਗਏ ਜੀ ਦੋ, ਸੌਰੀ ਜੀ ਪੰਜ ਰਹਿ ਗਏ ਬਾਰਾਂ ਚੋਂ। ਆ ਗਏ ਜੀ ਨੌ ਪਾਲਸ ਦੇ ਕਲਰ। ਇਹਦੇ ਵਿੱਚ ਬਈ ਸਾਰੇ ਕਲਰ ਹੀ ਨੇ, ਸਾਰੇ ਕਲਰ। ਆਹ ਉਹ ਚੀਜ਼ ਹੈ ਬਈ ਜਿਹੜੀ ਨੌ ਪਾਲਸ ਦੇ ਉੱਪਰ ਲੱਗਦੀ ਹੈ। ਦੇਖੋ ਜੀ ਸਕਿਨ ਕਲਰ ਆ ਗਿਆ ਜੀ, ਸਰਮਈ ਕਲਰ। ਬਹੁਤ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਸਰਮਈ ਕਲਰ ਲਿਆ ਕੇ ਦਿਓ। ਸ਼ਰਦਈ, ਹਰਾ, ਪਿੰਕ, ਲਾਈਟ ਪਿੰਕ, ਬਲੈਕ, ਸਾਰੇ ਕਲਰ ਹੀ ਹੈ ਬਈ। ਆ ਦੇਖੋ ਜੀ ਨਾਭੀ ਕਲਰ ਕਿੱਡਾ ਸੋਹਣਾ, ਨਾਭੀ ਰੈੱਡ। ਇਹ ਦੋ ਪੀਸ ਬਈ ਵੱਧ ਗਏ ਸੀ ਡੱਬੇ ਚੋਂ। ਇਹਦਾ ਰੇਟ ਹੈ ਜੀ ਪੰਜਾਹ ਰੁਪਏ ਨੌ ਪਾਲਸ ਦਾ। ਹੋਰ ਤੀਹ ਰੁਪਏ ਵਾਲੀ ਵੀ ਪਈ ਆ ਆਪਣੇ ਕੋਲੇ ਬਈ, ਪੰਜਾਹ ਤੇ ਤੀਹ ਵਾਲੀ ਦੋ ਹੀ ਨੇ ਮੇਰੇ ਕੋਲੇ। ਵਧੀਆ ਪੱਕੀਆਂ ਨੌ ਪਾਲਸ ਹੈ। ਝੁਮਕੇ ਆ ਗਏ ਬਈ, ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ। ਛੱਲੇ ਆ ਗਏ ਬਈ, ਅਲੱਗ-ਅਲੱਗ ਡਿਜ਼ਾਈਨ। ਛੱਲਿਆਂ ਦੇ ਡਿਜ਼ਾਈਨ ਵੀ ਅਲੱਗ-ਅਲੱਗ ਤੋਂ ਬਹੁਤ ਸੋਹਣੇ ਡਿਜ਼ਾਈਨ ਪਏ ਆ ਛੱਲਿਆਂ ਦੇ, ਬਹੁਤ ਹੀ ਜ਼ਿਆਦਾ ਸੋਹਣੇ। ਪਿੱਤਲ ਦੇ ਆ ਬਈ, ਖਰਾਬ ਨਹੀਂ ਹੁੰਦੇ। ਰੇਟ ਇਹਨਾਂ ਦਾ ਪੰਜਾਹ ਰੁਪਏ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਏ ਆ ਬਈ ਛੱਲਿਆਂ 'ਚ ਵੀ। ਰੇਟ ਰਹੂਗਾ ਜੀ ਪੰਜਾਹ ਪੰਜਾਹ ਰੁਪਏ। ਇੱਕ ਆ ਗਈਆਂ ਜੀ ਆਪਣੇ ਕੋਲ ਚੈਨੀਆਂ, ਅਲੱਗ ਤੋਂ ਡਿਜ਼ਾਈਨ ਹੈ ਚੈਨੀਆਂ ਦੇ ਬਈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਬਈ ਚੈਨੀਆਂ ਦੇ। ਦੇਖੋ ਜੀ, ਅਲੱਗ-ਅਲੱਗ ਤੋਂ ਡਿਜ਼ਾਈਨ ਹੈ ਬਈ ਸਾਰੀਆਂ ਚੈਨੀਆਂ ਦੇ। ਪ੍ਰਾਈਜ਼ ਸੌ ਸੌ ਇਹਨਾਂ ਦਾ। ਇਹਨਾਂ ਦਾ ਪ੍ਰਾਈਜ਼ ਹੈ ਬਈ ਸੌ ਸੌ। ਆਹ ਦੇਖੋ ਬਈ ਪੰਜੇਬਾਂ ਦਾ ਡਿਜ਼ਾਈਨ, ਆਹ ਪੰਜੇਬਾਂ ਦਾ ਡਿਜ਼ਾਈਨ ਆਇਆ, ਕਿੰਨਾ ਸੋਹਣਾ ਹੈ। ਆਹ ਪੰਜੇਬਾਂ ਬਈ, ਹਰੇਕ ਸੂਟ ਨਾਲ ਚੱਲੂਗੀ। ਇਹਦਾ ਰੇਟ ਹੈ ਸੌ ਰੁਪਈਆ। ਬਹੁਤ ਸੋਹਣਾ ਡਿਜ਼ਾਈਨ ਹੈ ਬਈ। ਨੋਜ਼ ਪਿੰਨ ਆ ਗਈ ਬਈ। ਆ ਪਲੇਨ ਆ ਗਈਆਂ ਬਈ, ਪਲੇਨ ਮੰਗਾਈਆਂ ਸੀ ਭੈਣਾਂ ਨੇ। ਆਹ ਲੌਂਗ ਹੈ ਬਈ, ਲੌਂਗ ਵੀ ਵਿੱਚ ਮੰਗਦੇ ਨੇ। ਬਹੁਤ ਸੋਹਣਾ ਡਿਜ਼ਾਈਨ ਹੈ। ਪ੍ਰਾਈਜ਼ ਹੈ ਜੀ ਇਹਨਾਂ ਦਾ ਸੌ ਸੌ। ਮੰਗਲ ਸੂਤਰ ਆ ਚੁੱਕਿਆ ਬਈ, ਬਹੁਤ ਸੋਹਣੇ। ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ। ਇਹ ਹੁਣ ਸਹੀ ਹੈ। ਦੇਖੋ ਜੀ ਡਿਜ਼ਾਈਨ, ਮੰਗਲ ਸੂਤਰ ਦਾ ਡਿਜ਼ਾਈਨ ਦੇਖੋ ਵੀ। ਪ੍ਰਾਈਜ਼ ਹੈ ਜੀ ਇਹਨਾਂ ਦਾ ਸੌ ਸੌ। ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ। ਇਹਨਾਂ ਦਾ ਰੇਟ ਹੈ ਜੀ ਸੌ ਸੌ।
ਆਪਣੇ ਕੋਲੇ ਛੋਟੇ ਮੰਗਲ ਸੂਤਰ ਵੀ ਹੈ ਬਾਈ ਤੇ ਵੱਡੇ ਵੀ ਨੇ। ਆ ਦੇਖੋ ਜੀ, ਆ ਗਏ ਛੋਟੇ। ਇੱਕ ਤਾਂ ਨਾ ਵੀ ਜਦੋਂ ਲੈ ਕੇ ਜਾਂਦੇ ਉਦੋਂ ਬਾਹਲਾ ਉਲਝਾ ਪਾ ਦਿੰਦੀਆਂ, ਬਾਹਲਾ ਹੀ। ਦੇਖੋ ਜੀ ਮੰਗਲ ਸੂਤਰਾਂ ਦਾ ਡਿਜ਼ਾਈਨ। ਉਲਝਦੇ ਬਾਹਲੇ ਆ ਬਈ, ਇਹ ਬਾਹਲੇ ਉਲਝਦੇ ਆ ਨਜਾਇਜ਼ ਹੀ। ਅਲੱਗ-ਅਲੱਗ ਤੋਂ ਡਿਜ਼ਾਈਨ ਹੈ ਬਈ ਇਹਨਾਂ ਦੇ, ਅਲੱਗ ਤੋਂ ਹੀ ਰੇਟ ਹੈ ਜੀ ਇਹਨਾਂ ਦੇ। ਆਹ ਹੈਗੇ ਜੀ ਅੱਸੀ ਅੱਸੀ ਵਾਲੇ, ਬਹੁਤ ਸੋਹਣੇ ਆ। ਆਹ ਆ ਗਏ ਜੀ ਸੌ ਸੌ ਵਾਲੇ। ਉਲਝੇ ਪਏ ਆ ਬਈ, ਇਹ ਲੋਟ ਕਰਨ ਵਾਲੇ ਆ। ਚੈਨੀਆਂ ਦੇ ਡਿਜ਼ਾਈਨ ਵਾਧੂ ਆਏ ਪਏ ਆ ਬਈ। ਕਿਸੇ ਵੀ ਚੀਜ਼ ਦੀ ਲੋੜ ਹੋਵੇ ਮੇਰੀ ਭੈਣ ਨੂੰ ਤਾਂ ਜ਼ਰੂਰ ਤੁਸੀਂ ਜੀ ਖਰੀਦ ਸਕਦੇ ਹੋ, ਲੈ ਸਕਦੇ ਹੋ, ਆਪਦਾ ਆਰਡਰ ਕਰਵਾ ਸਕਦੇ ਹੋ ਜੀ। ਤੇ ਬਈ ਆਪਾਂ ਇੱਕ ਦੂਜੇ ਦੀ ਜ਼ਰੂਰ ਹੈਲਪ ਕਰਿਆ ਕਰੀਏ ਤਾਂ ਕਿ ਆਪਾਂ ਭੈਣ ਭਰਾਵਾਂ ਦੀ ਸਪੋਰਟ ਨਾਲ ਅੱਗੇ ਵੱਧ ਸਕੀਏ। ਬਈ ਸਬਸਕ੍ਰਾਈਬਰ ਤਾਂ ਹਰ ਇੱਕ ਭੈਣ ਭਰਾ ਦੇ ਹੋ ਰਹੇ ਆ ਬਹੁਤ ਜ਼ਿਆਦਾ, ਤੇ ਗੱਲ ਕਰੋ ਵੀ ਵਾਚ ਟਾਈਮ ਬਹੁਤ ਘੱਟ ਆ। ਹਰੇਕ ਚੀਜ਼ ਮਿਲਦੀ ਹੈ ਬਈ, ਜੇ ਕਿਸੇ ਮੇਰੇ ਵੀਰ ਨੂੰ, ਭੈਣ ਨੂੰ ਕੱਪ ਸੂਟ, ਕੱਪੜਾ, ਜੁੱਤੀ, ਚੱਪਲ, ਗਰਮੀ ਵਾਲੀ ਸੌਕਸ ਬਈ ਹਰੇਕ ਚੀਜ਼ ਹੈ।
ਬੈਲ, ਜਿਵੇਂ ਕਿਸੇ ਮੇਰੇ ਵੀਰ ਨੇ ਬੈਲ ਲੈਣੀ ਹੋਵੇ ਸਾਫਿਆਂ ਲਈ, ਹਰੇਕ ਚੀਜ਼ ਮਿਲਦੀ ਹੈ। ਤੇ ਦੱਸਿਆ ਕਰੋ ਕਮੈਂਟ ਕਰਕੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਵਧੀਆ ਲੱਗਦੀ ਹੈ ਤਾਂ ਬਾਈ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਬਾਈ। ਤੇ ਜੇ ਮੇਰੀ ਕਿਸੇ ਭੈਣ ਨੂੰ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ ਮੇਰੇ ਨਾਲ। ਨੰਬਰ ਜੀ ਮੇਰਾ ਸਕਰੀਨ ਤੇ ਹੀ ਹੁੰਦਾ। ਹਰੇਕ ਤਰ੍ਹਾਂ ਦਾ ਵੀ ਕੱਪੜਾ ਹੈ ਆਪਣੇ ਕੋਲੇ, ਜੁੱਤੀ, ਚੱਪਲ, ਕੋਈ ਵੀ ਚੀਜ਼ ਚਾਹੀਦੀ ਹੋਵੇ ਤਾਂ ਤੁਸੀਂ ਆਪਦਾ ਆਰਡਰ ਕਰ ਸਕਦੇ ਹੋ। ਕਿਸੇ ਮੇਰੀ ਭੈਣ ਨੂੰ ਕੋਟੀ ਸਵੈਟਰ ਦੀ ਲੋੜ ਹੈ ਤਾਂ ਵੀ ਤੁਸੀਂ ਆਪਦਾ ਆਰਡਰ ਕਰ ਸਕਦੇ ਹੋ। ਨੰਬਰ ਜੀ ਆਪਣਾ ਸਕਰੀਨ ਤੇ ਹੁੰਦਾ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ। ਪਹਿਲਾਂ ਵੀਡੀਓ ਪਾਉਣ ਲੱਗੀ ਤਾਂ ਵਿੱਚ ਦੀ ਗੇਟ ਮੈਨ ਆ ਗਏ ਸ਼ੀਸ਼ੇ ਵਾਲੇ, ਵਿੱਚੇ ਰਹਿ ਗਈ, ਫਿਰ ਮੈਂ ਦੁਬਾਰੇ ਹੁਣ ਪਾਉਣ ਲੱਗੀ ਹਾਂ। ਤੇ ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਕੱਲ੍ਹ ਨੂੰ ਮਿਲਾਂਗੇ ਜੀ। ਬਾਏ ਬਾਏ, ਸਤਿ ਸ੍ਰੀ ਅਕਾਲ ਜੀ।